ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਜੀ? ਜੇਕਰ ਤੁਸੀਂ ਕੋਈ ਨਵੀਂ ਬਾਈਕ ਲੈਣ ਜਾ ਰਹੇ ਹੋ ਜਾਂ ਫਿਰ ਕੋਈ ਨਵਾਂ ਇਲੈਕਟ੍ਰਿਕ ਸਕੂਟਰ ਲੈਣ ਜਾ ਰਹੇ ਹੋ ਅਤੇ ਤੁਹਾਡੇ ਮਨ 'ਚ ਇਹ ਖਿਆਲ ਆਉਂਦਾ ਹੈ ਕਿ ਦੋਨਾਂ 'ਚੋਂ ਕਿਹੜਾ ਜ਼ਿਆਦਾ ਵਧੀਆ ਹੈ, ਤਾਂ ਅੱਜ ਦੀ ਵੀਡੀਓ ਤੁਹਾਡੇ ਲਈ ਹੀ ਹੈ। ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ ਜੀ। ਤਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਆਪਾਂ ਇਹਨਾਂ ਦੋਵਾਂ ਦੀ ਕੀਮਤ ਬਾਰੇ। ਜੋ ਜ਼ਿਆਦਾਤਰ ਜੋ ਇਲੈਕਟ੍ਰਿਕ ਸਕੂਟਰ ਹੁੰਦੇ ਹਨ, ਉਹ ਜੋ ਹੈ ਆਪਣੀ ਨੋਰਮਲ ਬਾਈਕ ਦੇ ਨਾਲੋਂ ਮਹਿੰਗੇ ਪੈਂਦੇ ਹਨ, ਜਦ ਕਿ ਜੋ ਆਪਣੇ ਪੈਟਰੋਲ ਵਾਲੇ ਜੋ ਬਾਈਕ ਹੁੰਦੀ, ਨੋਰਮਲ ਬਾਈਕ ਜੋ ਆਪਾਂ ਘਰਾਂ ਯੂਜ਼ ਕਰਦੇ ਹਾਂ, ਆਪਣੇ ਜਿਵੇਂ ਪੇਂਡੂ ਏਰੀਆ ਤੋਂ ਜਿਵੇਂ ਆਪਾਂ ਦੇਖ ਲਈਏ ਪਲੈਟੀਨਾ ਜਾਂ ਫਿਰ ਜੋ ਆਪਣਾ ਡੀਲਕਸ, ਸਪਲੈਂਡਰ ਵਗੈਰਾ ਜ਼ਿਆਦਾ ਮੋਟਰ ਚੱਲਦੇ ਹਨ, ਤਾਂ ਉਹਨਾਂ ਦੀ ਕੀਮਤ ਇਹਨਾਂ ਦੇ ਕੰਪੈਰੀਜ਼ਨ ਦੇ ਵਿੱਚ ਕਾਫੀ ਜੋ ਹੈ ਘੱਟ ਹੁੰਦੀ ਹੈ। ਜਦ ਕਿ ਜੋ ਓਲਾ ਵਗੈਰਾ ਦੇ ਸਕੂਟਰ ਹੁੰਦੇ ਹਨ, ਉਹ ਜੋ ਹੈ ਡੇਢ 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 ਲੱਖ ਤੱਕ ਵੀ ਜੋ ਹੈ ਆਉਂਦੇ ਹਨ। ਅਤੇ ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਕਿ ਇਹਨਾਂ ਇਲੈਕਟ੍ਰਿਕ ਸਕੂਟਰ ਅਤੇ ਜੋ ਆਪਣੇ ਪੈਟਰੋਲ ਗੱਡੀਆਂ, ਪੈਟਰੋਲ ਜੋ ਮੋਟਰਸਾਈਕਲ ਹੁੰਦੇ, ਬਾਈਕਾਂ ਹੁੰਦੀਆਂ ਹਨ, ਉਹਨਾਂ ਦਾ ਕੀ ਹੈ ਚਾਰਜਿੰਗ ਅਤੇ ਜੋ ਲਾਗਤ ਹੈ, ਜੋ ਆਪਣਾ ਬਿਜਲੀ ਦਾ ਲਾਗਤ ਹੁੰਦਾ ਹੈ ਅਤੇ ਜੋ ਹੈ ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਕਿ ਦੋਨਾਂ ਦੀ ਜੋ ਹੈ ਰੇਂਜ ਦੇ ਵਿੱਚ ਜੋ ਹੈ ਕੀ ਫਰਕ ਹੁੰਦਾ ਹੈ। ਜੋ ਆਪਣਾ ਜੋ ਇਲੈਕਟ੍ਰਿਕ ਸਕੂਟਰ ਹੁੰਦੇ ਹਨ, ਉਹਨਾਂ ਦੀ ਰੇਂਜ ਲਗਭਗ ਹੁਣ ਜੋ ਚੱਲ ਰਹੀ ਹੈ 150, 200, 300 ਕਿਲੋਮੀਟਰ ਤੱਕ ਜੋ ਹੈ ਲਾਸਟ ਜੋ ਰੇਂਜ ਆਪਾਂ ਨੂੰ ਮਿਲਦੀ ਹੈ। ਜਦ ਕਿ ਜੋ ਆਪਣੇ ਨੋਰਮਲ ਜੋ ਬਾਈਕਾਂ ਹੁੰਦੀਆਂ, ਮੋਟਰਸਾਈਕਲ ਹੁੰਦੇ ਹਨ, ਉਹਨਾਂ ਦੀ ਰੇਂਜ ਜੋ ਹੈ ਆਪਾਂ ਕਿੰਨੀ ਵੀ ਕੱਢ ਸਕਦੇ ਹਾਂ, ਕਿਉਂਕਿ ਆਪਾਂ ਕਿਤੇ ਵੀ ਆਪਾਂ ਨੂੰ ਜੋ ਹੈ ਆਪਣਾ ਰਸਤੇ ਵਿੱਚ ਹੀ ਪੈਟਰੋਲ ਜੋ ਹੈ ਭਰਵਾ ਸਕਦੇ ਹਾਂ, ਪੰਪ ਜਗ੍ਹਾ ਜਗ੍ਹਾ ਲੱਗੇ ਹੁੰਦੇ ਹਨ। ਜਦ ਕਿ ਇਲੈਕਟ੍ਰਿਕ ਸਕੂਟਰ ਨਾਲ ਇੱਦਾਂ ਨਹੀਂ ਹੁੰਦਾ। ਉਹਦੇ ਨਾਲ ਤੁਹਾਨੂੰ ਦੇਖ ਕੇ ਚੱਲਣਾ ਪਵੇਗਾ ਕਿ ਤੁਸੀਂ ਕਿੰਨੇ ਕਿਲੋਮੀਟਰ ਜਾ ਸਕਦੇ ਹੋ ਅਤੇ ਤੁਸੀਂ ਵਾਪਸ ਵੀ ਉੱਥੋਂ ਆ ਸਕਦੇ ਹੋ ਕਿ ਨਹੀਂ। ਅਤੇ ਆਪਾਂ ਤੇਲ ਜੋ ਹੈ ਕਿਤੇ ਵੀ ਭਰਵਾ ਸਕਦੇ ਹਾਂ ਅਤੇ ਜੋ ਆਪਣਾ ਜੋ ਇਲੈਕਟ੍ਰਿਕ ਸਕੂਟਰ ਉਹਨਾਂ ਨੂੰ ਚਾਰਜ ਕਰਨ ਦੀ ਜੋ ਹੈ ਵਾਰ ਵਾਰ ਜੋ ਹੈ ਦਿੱਕਤ ਜੋ ਹੈ ਜ਼ਰੂਰ ਆਉਂਦੀ ਹੈ। ਅਤੇ ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਦੋਨਾਂ ਦੀ ਮੇਨਟੇਨੈਂਸ ਦੇ ਵਿੱਚ ਕੀ ਫਰਕ ਹੁੰਦਾ ਹੈ। ਜੋ ਇਲੈਕਟ੍ਰਿਕ ਸਕੂਟਰ ਹੁੰਦੇ ਹਨ, ਉਹਨਾਂ ਦੀ ਮੇਨਟੇਨੈਂਸ ਲਗਭਗ ਜ਼ੀਰੋ ਹੁੰਦੀ ਹੈ, ਕਿਉਂਕਿ ਉਹਨਾਂ 'ਚ ਇੱਕ ਮੋਟਰ ਹੀ ਲੱਗੀ ਹੁੰਦੀ ਹੈ ਜਿਸ ਨਾਲ ਜੋ ਪੂਰਾ ਜੋ ਹੈ ਸਕੂਟਰ ਚੱਲਦਾ ਹੈ ਅਤੇ ਉਸ ਦੇ ਵਿੱਚ ਕੋਈ ਵੀ ਹੋਰ ਇੰਜਨ, ਕਲੱਚ, ਗੇਅਰ ਦੀ ਜੋ ਹੈ ਪ੍ਰੋਬਲਮ ਨਹੀਂ ਹੁੰਦੀ ਅਤੇ ਉਸ ਦੀ ਮੇਨਟੇਨੈਂਸ ਜੋ ਕੋਸਟ ਹੁੰਦੀ ਹੈ ਬਹੁਤ ਜ਼ਿਆਦਾ ਘੱਟ ਹੁੰਦੀ ਹੈ। ਇਸ ਦੇ ਮੁਕਾਬਲੇ ਜੋ ਪੈਟਰੋਲ ਵਾਲੇ ਆਪਣੀ ਜੋ ਬਾਈਕਾਂ ਹੁੰਦੀਆਂ ਹਨ, ਉਹਨਾਂ ਦੀ ਮੇਨਟੇਨੈਂਸ ਜੋ ਹੈ ਆਪਾਂ ਨੂੰ ਸਮੇਂ ਸਮੇਂ 'ਤੇ ਕਰਵਾਉਣੀ ਪੈਂਦੀ ਹੈ, ਉਹਦੀ ਇੰਜਨ ਆਇਲ ਚੇਂਜ ਕਰਨਾ ਪੈਂਦਾ ਹੈ, ਜੋ ਫਿਲਟਰ ਵਗੈਰਾ ਹੈ ਉਹ ਵੀ ਜੋ ਹੈ ਆਪਾਂ ਨੂੰ ਬਦਲਾਉਣੇ ਪੈਂਦੇ ਹਨ। ਲਗਭਗ 3-4 ਜਾਂ 5000 ਕਿਲੋਮੀਟਰ ਤੋਂ ਬਾਅਦ ਤੁਹਾਨੂੰ ਉਹਦੀ ਸਰਵਿਸ ਜੋ ਹੈ ਰੈਗੂਲਰਲੀ ਆਪਾਂ ਨੂੰ ਕਰਵਾਉਣੀ ਪੈਂਦੀ ਹੈ।
ਅਤੇ ਇਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਕਿ ਆਪਾਂ ਨੂੰ ਪੇਂਡੂ ਇਲਾਕਾ ਜਾਂ ਫਿਰ ਸ਼ਹਿਰੀ ਇਲਾਕਾ ਹੋਵੇ, ਉੱਥੇ ਆਪਾਂ ਨੂੰ ਕਿਹੜੀ ਜੋ ਹੈ ਬਾਈਕ ਜੋ ਹੈ ਵਧੀਆ ਰਹੇਗੀ। ਜੇਕਰ ਆਪਾਂ ਸ਼ਹਿਰੀ ਇਲਾਕੇ ਦੇ ਵਿੱਚ ਗੱਲ ਕਰੀਏ ਤਾਂ ਉੱਥੇ ਆਪਾਂ ਨੂੰ ਜੋ ਹੈ ਇਲੈਕਟ੍ਰਿਕ ਬਾਈਕ ਜੋ ਹੈ ਕਾਫੀ ਜੋ ਹੈ ਵਧੀਆ ਰਹੇਗੀ, ਕਿਉਂਕਿ ਉੱਥੇ ਆਪਾਂ ਨੇ ਕੁਝ ਦੂਰੀ ਤੱਕ ਜਾਣਾ ਹੁੰਦਾ ਹੈ, ਜਦ ਕਿ ਆਪਣਾ ਜੋ ਪੇਂਡੂ ਇਲਾਕਾ ਹੁੰਦਾ ਉੱਥੇ ਆਪਾਂ ਲੰਬੇ ਲੰਬੇ ਰੂਟਾਂ 'ਤੇ ਜਾਂਦੇ ਹਾਂ, ਜਿਵੇਂ ਖੇਤ ਜਾੜੇ ਵਾਰ ਵਾਰ ਜਾਂ ਕਿਤੇ ਹੋਰ ਆਪਾਂ ਕੋਈ ਹੈਵੀ ਲੋਡ ਵੀ ਲੈ ਕੇ ਜਾਣਾ ਹੈ, ਤਾਂ ਉੱਥੇ ਜੋ ਹੈ ਜੋ ਪੈਟਰੋਲ ਵਾਲੀਆਂ ਬਾਈਕਾਂ ਜੋ ਹੈ ਜ਼ਿਆਦਾ ਜੋ ਆਪਣੇ ਫਾਇਦੇਮੰਦ ਹੁੰਦੀਆਂ ਹਨ। ਅਤੇ ਜੋ ਪੈਟਰੋਲ ਵਾਲੀਆਂ ਜੋ ਆਪਣੇ ਬਾਈਕ ਹੁੰਦੇ ਹਨ, ਉਹ ਜੋ ਹੈਵੀ ਲੋਡ ਵੀ ਲੈ ਸਕਦੇ ਹਨ, ਕਿਉਂਕਿ ਆਪਾਂ ਖੇਤਾਂ 'ਚ ਯੂਜ਼ ਕਰਦੇ ਉਹਨਾਂ ਨੂੰ, ਕਿਤੇ ਨਾ ਕਿਤੇ ਕੋਈ ਆਪਣਾ ਰੇਹ ਲੈ ਕੇ ਜਾਣੀ ਹੈ ਜਾਂ ਫਿਰ ਕੁਝ ਹੋਰ ਸਮਾਨ ਲੈ ਕੇ ਜਾਣਾ, ਤਾਂ ਉੱਥੇ ਆਪਣੇ ਇਹ ਪੈਟਰੋਲ ਵਾਲੀ ਬਾਈਕਾਂ ਹੀ ਜ਼ਿਆਦਾ ਕੰਮ ਆਉਂਦੀਆਂ ਹਨ, ਜਦ ਕਿ ਇਲੈਕਟ੍ਰਿਕ ਸਕੂਟਰ ਉੱਥੇ ਜ਼ਿਆਦਾ ਜੋ ਹੈ ਕੰਮ ਨਹੀਂ ਆਉਂਦੇ ਅਤੇ ਉਹ ਜੋ ਹੈ ਜਲਦੀ ਜੋ ਹੈ ਖਰਾਬ ਵੀ ਫਿਰ ਹੋ ਜਾਂਦੇ ਹਨ। ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਕਿ ਜੋ ਰੀਸੇਲ ਵੈਲਿਊ, ਇਹਨਾਂ ਦੋਵਾਂ ਦੇ ਵਿੱਚੋਂ ਰੀਸੇਲ ਵੈਲਿਊ ਕਿਸ ਦੀ ਆਪਾਂ ਨੂੰ ਜ਼ਿਆਦਾ ਜੋ ਮਿਲ ਸਕਦੀ ਹੈ। ਜੋ ਆਪਣੇ ਪੈਟਰੋਲ ਵਾਲੇ ਜੋ ਬਾਈਕਾਂ ਹੁੰਦੀਆਂ ਹਨ, ਮੋਟਰਸਾਈਕਲ ਹੁੰਦੇ ਹਨ, ਉਹਨਾਂ ਦੀ ਰੀਸੇਲ ਵੈਲਿਊ ਜੋ ਹੈ ਹੁਣ ਵੀ ਜੋ ਹੈ ਬਹੁਤ ਵਧੀਆ ਮਿਲ ਜਾਂਦੀ ਹੈ। ਆਪਾਂ 10 ਸਾਲ ਬਾਅਦ ਵੀ ਕਿਸੇ ਵੀ ਆਪਾਂ ਮੋਟਰਸਾਈਕਲ ਨੂੰ ਵੇਚਦੇ ਹਾਂ ਤਾਂ ਉਹ ਆਸਾਨੀ ਨਾਲ ਵਿਕ ਜਾਂਦਾ ਹੈ, ਜਦ ਕਿ ਜੋ ਬੈਟਰੀ ਵਾਲੇ ਸਕੂਟਰ ਹੁੰਦੇ, ਇਹਨਾਂ ਦੀ ਰੀਸੇਲ ਵੈਲਿਊ ਹੁਣ ਤਾਂ ਲਗਭਗ ਤੁਸੀਂ ਜ਼ੀਰੋ ਮੰਨ ਕੇ ਚੱਲੋ, ਕਿਉਂਕਿ ਇਸ ਨੂੰ ਦੁਬਾਰਾ ਕੋਈ ਵੀ ਨਹੀਂ ਖਰੀਦਦਾ, ਕਿਉਂਕਿ ਇਸਦੀ ਬੈਟਰੀ ਜੋ ਹੈ ਡਾਊਨ ਹੋ ਜਾਂਦੀ ਹੈ ਅਤੇ ਬੈਟਰੀ ਨੂੰ ਰਿਪਲੇਸ ਕਰਨ ਲਈ ਤੁਹਾਨੂੰ ਘੱਟ ਤੋਂ ਘੱਟ ਵੀ 20 ਤੋਂ 40 ਹਜ਼ਾਰ ਰੁਪਇਆ ਦੁਬਾਰਾ ਜੋ ਹੈ ਦੇਣਾ ਪੈਂਦਾ, ਜੋ ਕਿ ਬਹੁਤ ਜ਼ਿਆਦਾ ਮਹਿੰਗਾ ਪੈ ਜਾਂਦਾ ਹੈ। ਅਤੇ ਉਹਨਾਂ ਦੇ ਵਿੱਚ ਆਪਾਂ ਕੋਈ ਹੋਰ ਵੀ ਨਵੀਂ ਜੋ ਹੈ ਸੈਕਿੰਡ ਹੈਂਡ ਬਾਈਕ ਵੀ ਉਹ ਲੈ ਸਕਦੇ ਹਾਂ। ਇਸ ਲਈ ਜੇਕਰ ਤੁਸੀਂ ਚੋਣ ਕਰਨਾ ਚਾਹੋ ਤਾਂ ਦੋਵਾਂ ਦੇ ਵਿੱਚੋਂ ਜੇਕਰ ਤੁਸੀਂ ਘੱਟ ਰੂਟ 'ਤੇ ਜਾਣਾ ਹੈ, ਲੰਬਾ ਰੂਟ ਜ਼ਿਆਦਾ ਨਹੀਂ ਜਾਣਾ, ਤਾਂ ਤੁਹਾਡੇ ਲਈ ਇਲੈਕਟ੍ਰਿਕ ਸਕੂਟਰ ਸਹੀ ਹੈ। ਤੁਸੀਂ ਹੈਵੀ ਲੋਡ ਜ਼ਿਆਦਾ ਨਹੀਂ ਰੱਖਣਾ, ਨੋਰਮਲ ਕਿਸੇ ਬਜ਼ੁਰਗ ਨੇ ਚਲਾਉਣੀ ਹੈ ਜਾਂ ਫਿਰ ਕਿਸੇ ਲੇਡੀ ਨੇ ਚਲਾਉਣੀ ਹੈ, ਤਾਂ ਉਹਨਾਂ ਲਈ ਇਲੈਕਟ੍ਰਿਕ ਸਕੂਟਰ ਜੋ ਹੈ ਵਧੀਆ ਹੈ। ਜਦ ਕਿ ਜਿਨ੍ਹਾਂ ਨੇ ਥੋੜ੍ਹਾ ਜਿਹਾ ਕੋਈ ਹੈਵੀ ਕੰਮ ਕਰਨਾ ਹੈ, ਜਿੱਦਾਂ ਕੋਈ ਸਮਾਨ ਲੈ ਕੇ ਜਾਣਾ ਹਰ ਰੋਜ਼, ਜਾਂ ਜਿਵੇਂ ਆਪਾਂ ਖੇਤਾਂ ਵਿੱਚ ਯੂਜ਼ ਕਰਦੇ ਹਾਂ ਆਪਣੇ ਮੋਟਰਸਾਈਕਲਾਂ ਨੂੰ, ਤਾਂ ਉਸ ਮਾਮਲੇ ਦੇ ਵਿੱਚ ਜੋ ਹੈ ਆਪਾਂ ਨੂੰ ਪੈਟਰੋਲ ਵਾਲੇ ਜੋ ਬਾਈਕਾਂ ਹੈ ਜੋ ਸਹੀ ਰਹਿਣਗੀਆਂ। ਅਤੇ ਜੇਕਰ ਆਪਾਂ ਗੱਲ ਕਰੀਏ ਜੋ ਹੁਣ ਜ਼ਿਆਦਾਤਰ ਪਿੰਡਾਂ ਦੇ ਵਿੱਚ 25 25, 30 30 ਹਜ਼ਾਰ ਜਾਂ 50,000 ਦੇ ਜੋ ਬਾਈਕਾਂ ਜਾਂ ਸਕੂਟਰੀਆਂ ਲੈ ਲੈਂਦੇ ਹਨ ਅਤੇ ਬਾਅਦ ਦੇ ਵਿੱਚ ਇਹ 1-2 ਸਾਲ ਚੱਲਣ ਤੋਂ ਬਾਅਦ ਹੀ ਜੋ ਹੈ ਜਲਦੀ ਖਰਾਬ ਹੋ ਜਾਂਦੀਆਂ ਹਨ। ਜੇਕਰ ਤੁਸੀਂ ਪਿੰਡਾਂ ਵਿੱਚ ਲੈਣਾ ਚਾਹੁੰਦੇ ਹੀ ਹੋ ਤਾਂ ਵਧੀਆ ਕੰਪਨੀ ਜੋ ਹੈ ਸਕੂਟਰ ਜੋ ਹੈ ਪਰਚੇਜ਼ ਕਰੋ, ਤਾਂ ਕਿ ਉਹ ਕੁਛ ਸਮਾਂ ਚੱਲੇ ਵੀ। ਜਿਵੇਂ ਹੁਣ ਅੱਜ ਦੀ ਡੇਟ ਵਿੱਚ ਓਲਾ ਹੋ ਗਿਆ, ਐਥਰ ਹੋ ਗਿਆ, ਹੀਰੋ ਹੋ ਗਿਆ, ਇਹਨਾਂ ਦੇ ਜੋ ਇਲੈਕਟ੍ਰਿਕ ਸਕੂਟਰ ਆ ਰਹੇ ਨੇ, ਉਹਨਾਂ ਦੀ ਜੋ ਪਿਕਅਪ ਵੀ ਵਧੀਆ ਹੈ ਅਤੇ ਉਹ ਜੋ ਹੈ ਲੰਬੇ ਸਮੇਂ ਤੇ ਤੱਕ ਚੱਲ ਵੀ ਸਕਦੇ ਹਨ। ਅਤੇ ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਦੋਵਾਂ ਦੇ ਪਿਕਅਪ ਦੇ ਵਿੱਚ ਕੀ ਫਰਕ ਹੁੰਦਾ ਹੈ। ਜੋ ਆਪਾਂ ਇਲੈਕਟ੍ਰਿਕ ਸਕੂਟਰ ਹੁੰਦੇ, ਇਹਨਾਂ ਦੀ ਪਿਕਅਪ ਜੋ ਹੈ ਬਹੁਤ ਜ਼ਿਆਦਾ ਹੁੰਦੀ ਹੈ, ਕਿਉਂਕਿ ਇੱਕਦਮ ਹੀ ਇਹ ਆਪਾਂ ਜਿਵੇਂ ਮੋਟਰ ਚਾਲੂ ਕਰਦੇ ਹਾਂ ਤਾਂ ਇੱਕਦਮ ਹੀ ਇਹ ਸਪੀਡ ਫੜਦੇ ਆ ਅਤੇ ਇਹ ਇਸ ਦੀ ਪਿਕਅਪ ਜੋ ਹੈ ਬਹੁਤ ਜ਼ਿਆਦਾ ਹੁੰਦੀ ਹੈ। ਜਦ ਕਿ ਜੋ ਪੈਟਰੋਲ ਵਾਲੀ ਆਪਣੀ ਜੋ ਨੋਰਮਲ ਬਾਈਕਾਂ ਹੁੰਦੀਆਂ, ਇਹਨਾਂ ਦੀ ਪਿਕਅਪ ਜੋ ਹੈ ਹੌਲੀ ਹੌਲੀ ਜੋ ਹੈ ਵੱਧਦੀ ਹੈ, ਜਿਸ ਕਾਰਨ ਪਿਕਅਪ ਦੇ ਮਾਮਲੇ ਦੇ ਵਿੱਚ ਜੋ ਇਲੈਕਟ੍ਰਿਕ ਸਕੂਟਰ ਹਨ ਉਹ ਜ਼ਿਆਦਾ ਵਧੀਆ ਹੁੰਦੇ ਹਨ।
ਅਤੇ ਐਟ the and ਆਪਾਂ ਇਹ ਗੱਲ ਕਰਦੇ ਹਾਂ ਕਿ ਦੋਵਾਂ ਦੇ ਵਿੱਚ ਆਪਾਂ ਨੂੰ ਫਿਊਚਰ ਦੇ ਵਿੱਚ ਕਿਹੜੀ ਜੋ ਬਾਈਕ ਜੋ ਹੈ ਜ਼ਿਆਦਾ ਵਧੀਆ ਰਹੇਗੀ। ਹਜੇ ਤੱਕ ਤਾਂ ਆਪਾਂ ਜੇ ਸੋਚੀਏ ਤਾਂ ਆਪਣੇ ਰੀਸੇਲ ਵੈਲਿਊ ਦੇ ਹਿਸਾਬ ਦੇ ਨਾਲ ਜੋ ਹੈ ਪੈਟਰੋਲ ਵਾਲੀਆਂ ਬਾਈਕਾਂ ਜ਼ਿਆਦਾ ਚੱਲ ਰਹੀਆਂ ਹਨ, ਕਿਉਂਕਿ ਇਹਨਾਂ ਦੀ ਰੀਸੇਲ ਵੈਲਿਊ ਆਪਾਂ ਨੂੰ ਵਧੀਆ ਮਿਲ ਜਾਂਦੀ ਹੈ। ਜਦ ਕਿ ਜੋ ਇਲੈਕਟ੍ਰਿਕ ਸਕੂਟਰ ਹੁੰਦੇ ਹਨ, ਉਹ 10 ਸਾਲ ਦੇ ਬਾਅਦ ਤਾਂ ਤੁਸੀਂ ਸਮਝ ਕੇ ਚੱਲੋ ਕਿ ਉਹ ਕਬਾੜ ਦੇ ਭਾਅ ਜਾਣਗੇ, ਕਿਉਂਕਿ ਉਹਦੀ ਬੈਟਰੀ ਖਤਮ ਹੋ ਜਾਂਦੀ ਹੈ, ਉਹਨੂੰ ਉਹ ਤੋਂ ਰਿਪਲੇਸ ਕਰਨ ਦੀ ਕੋਸਟ ਜੋ ਹੈ ਬਹੁਤ ਜ਼ਿਆਦਾ ਮਹਿੰਗੀ ਪੈ ਜਾਂਦੀ ਹੈ ਅਤੇ ਉਹ ਵੈਸੇ ਵੀ ਜ਼ਿਆਦਾਤਰ ਜੋ ਹੈ ਪਲਾਸਟਿਕ ਬੋਡੀ ਦੇ ਬਣੇ ਹੁੰਦੇ ਹਨ, ਜੋ ਕਿ ਸਮੇਂ ਦੇ ਹਿਸਾਬ ਦੇ ਨਾਲ ਉਹ ਵੀ ਖਰਾਬ ਹੋ ਜਾਂਦੇ ਹਨ। ਅਤੇ ਐਸੀ ਚੋਣ ਤੁਸੀਂ ਕਰਨੀ ਹੈ, ਤੁਹਾਡੇ ਚਲਾਉਣ ਦੀ ਰੇਂਜ ਕਿੰਨੀ ਜ਼ਿਆਦਾ ਹੈ, ਤੁਸੀਂ ਕਿੰਨਾ ਲੰਮਾ ਸਮਾਂ ਜਾਂ ਕਿੰਨੀ ਲੰਮੀ ਦੂਰੀ ਜੋ ਤੈਅ ਕਰਦੇ ਹੋ ਅਤੇ ਤੁਸੀਂ ਕਿਸ ਪਰਪਸ ਲਈ ਉਸਨੂੰ ਯੂਜ਼ ਕਰ ਰਹੇ ਹੋ। ਜੇਕਰ ਤੁਸੀਂ ਕਿਸੇ ਡਿਊਟੀ ਵਗੈਰਾ 'ਤੇ ਜਾਂਦੇ ਹੋ ਤਾਂ ਤੁਹਾਨੂੰ ਇਲੈਕਟ੍ਰਿਕ ਸਕੂਟਰ ਫਾਇਦੇਮੰਦ ਰਹੇਗਾ, ਜਾਂ ਕਿ ਪੇਂਡੂ ਇਲਾਕੇ ਦੇ ਲਈ ਜੋ ਹੈ ਨੋਰਮਲ ਬਾਈਕਾਂ ਹੀ ਜੋ ਹੈ ਸਹੀ ਰਹਿਣਗੀਆਂ। ਅਤੇ ਬਾਕੀ ਤੁਸੀਂ ਆਪਦੀ ਲੋੜ ਦੇ ਹਿਸਾਬ ਨਾਲ ਚੋਣ ਕਰਨੀ ਹੈ, ਤੁਹਾਨੂੰ ਜਿੱਦਾਂ ਵਧੀਆ ਲੱਗੇ। ਅਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਸੀਂ ਕਿਹੜੀ ਬਾਈਕ ਜੋ ਹੈ ਲੈਣਾ ਜ਼ਿਆਦਾ ਪਸੰਦ ਕਰੋਗੇ। ਅਤੇ ਅੱਜ ਦੀ ਵੀਡੀਓ ਬਸ ਬੱਚੇ ਬਸ ਇੰਨਾ ਹੀ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮੈਂ ਇਸ ਤਰ੍ਹਾਂ ਹੀ ਵੀਡੀਓ ਲੈ ਕੇ ਆਉਂਦਾ ਰਹਾਂਗਾ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।